ਜਿਹੜਾ ਗਗਨਦੀਪ ਬਾਬਾ ਸੀ, ਉਹਨੇ ਮੇਰੇ ਖੱਬੇ ਹੱਥ ਨਾਲ, ਮਤਲਬ ਖੱਬੇ ਨਾਲ ਹੱਥ ਮਿਲਾਇਆ ਤੇ ਜਿਹੜਾ ਗੁਰਪ੍ਰੀਤ ਸੀਗਾ ਥਾਣੇਦਾਰ, ਉਹਨੇ ਮੇਰੇ ਸੱਜੇ ਨਾਲ ਹੱਥ ਲਾਇਆ ਤੇ ਉਹਨਾਂ ਰੰਗ ਲਾ ਕੇ ਬਕਾਇਦਾ ਮੇਰੇ ਨਾਲ ਪੂਰਾ ਧੱਕਾ ਕਰਕੇ ਸਾਡੇ ਕੈਮਰੇ ਬੰਦ ਕਰਾ ਕੇ ਉਹ ਫੇਰ ਇਹਨਾਂ ਨੇ ਉਹ ਕੀਤਾ। ਇਹ ਵਿਜੀਲੈਂਸ ਵਾਲਿਆਂ ਨਾਲ ਤੇ ਉਹ ਮੇਰੇ ਬਲਵਿੰਦਰ ਸਿੰਘ ਕਾਨੂੰਗੋ, ਜਿਹਨੂੰ ਅਸੀਂ ਸਸਪੈਂਡ ਕਰਾਇਆ ਸੀ ਵੱਖ-ਵੱਖ, ਉਹਨੇ ਕੋਈ ਕੰਮ ਨਹੀਂ ਕਰਦਾ ਸੀ, ਉਹਦੇ ਕਰਕੇ ਅਸੀਂ ਉਹਨੂੰ ਸਸਪੈਂਡ ਕਰਾਇਆ ਸੀ। ਉਹ ਵੀ ਇਹ ਸਮਝਦਾ ਸੀ ਵੀ ਮੈਨੂੰ ਤਹਿਸੀਲਦਾਰ ਸਾਹਿਬ ਨੇ ਮਤਲਬ ਗਲਤ ਤਰੀਕੇ ਨਾਲ ਸਸਪੈਂਡ ਕਰਾਇਆ, ਹਾਲਾਂਕਿ ਮੈਂ ਲਿਖਤੀ ਰਿਪੋਰਟ ਕੀਤੀ ਸੀ। ਵਿਜੀਲੈਂਸ ਵਾਲਿਆਂ ਨੇ ਤੇ ਮਾਨਯੋਗ ਜੱਜ ਸਾਹਿਬ ਉੱਥੇ ਇਸੇ ਕਰਕੇ ਬੈਠੇ ਹੁੰਦੇ ਆ, ਉਹਨਾਂ ਨੇ ਇਹਨਾਂ ਚੀਜ਼ਾਂ, ਹੁਣ ਮੰਨ ਲਓ ਮੇਰੀ ਗੱਡੀ ਸੀਗੀ ਜੀ, ਮੇਰੀ ਪ੍ਰਾਈਵੇਟ ਗੱਡੀ, ਇਹਨਾਂ ਨੇ ਉਹਦੇ ਵਿੱਚ ਕੇਸ ਦੇ ਇਨਵੋਲਵ ਕਰ ਲਈ, ਹਾਲਾਂਕਿ ਸਾਡੇ ਕੋਲ ਦੋ ਸਰਕਾਰੀ ਗੱਡੀਆਂ, ਨਾ ਤਾਂ ਮੈਨੂੰ ਉਹਦੇ ਵਿੱਚੋਂ ਫੜਿਆ ਸੀਗਾ ਗੱਡੀ ਚੋਂ, ਮੇਰੀ ਪ੍ਰਾਈਵੇਟ ਗੱਡੀ ਚੋਂ, ਨਾ ਉਹਦੇ ਚੋਂ ਕੋਈ ਇਹਨਾਂ ਨੂੰ ਪੈਸਾ ਰਿਕਵਰ ਹੋਇਆ ਸੀ। ਜਦੋਂ ਮੇਰੀ ਵਾਈਫ ਗੱਡੀ, ਮੇਰੀ ਵਾਈਫ ਦੇ ਨਾਲ ਗੱਡੀ ਸੀ, ਪ੍ਰਾਈਵੇਟ ਗੱਡੀ ਸਾਡੀ, ਜਿਹੜੀ ਅਸੀਂ ਲੋਨ ਤੇ ਲਈ ਵੀ ਹੈ, ਤੇ ਇਹ ਜਦੋਂ ਉੱਥੇ ਗੱਡੀ ਦਾ ਉਹਨਾਂ ਨੇ ਆਰਡਰ ਕਰਦੇ ਜੱਜ ਸਾਹਿਬ ਨੂੰ, ਜਦੋਂ ਗੱਡੀ ਲੈਣ ਗਏ ਉਹ ਮੇਰੀ ਵਾਈਫ, ਉਹਨਾਂ ਨੂੰ ਇਕੱਲੀ ਗੱਡੀ ਦਿੱਤੀ ਜੀ, ਉਹਨੂੰ ਆਰਸੀ ਵਗੈਰਾ ਨਹੀਂ ਦਿੱਤੀ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਤਪਾ ਮੰਡੀ ਦੇ ਵਿੱਚੋਂ ਇੱਕ ਤਹਿਸੀਲਦਾਰ ਨੂੰ ਨਵੰਬਰ ਮਹੀਨੇ ਦੇ ਵਿੱਚ ਰਿਸ਼ਵਤ ਲੈਂਦਿਆਂ ਫੜਿਆ ਗਿਆ। ਅਜਿਹੀਆਂ ਖਬਰਾਂ ਬਹੁਤ ਸਾਰੀਆਂ ਤੁਸੀਂ ਦੇਖੀਆਂ। ਤਹਿਸੀਲਦਾਰ ਦਾ ਨਾਮ ਸੀ ਸੁਖਚਰਨ ਸਿੰਘ ਚੰਨੀ। ਉਸ ਤੋਂ ਬਾਅਦ ਬਹੁਤ ਸਾਰੇ ਫੈਕਟਸ ਜਿਹੜੇ ਨੇ ਉਹ ਉਹਨਾਂ ਦੀ ਜਥੇਬੰਦੀ ਦੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਜਦੋਂ ਆਪਣਾ ਇਕੱਠ ਕਰਦੇ ਆ, ਜਦੋਂ ਉਸ ਦੇ ਖਿਲਾਫ ਇਕੱਠੇ ਹੁੰਦੇ ਆ, ਤਾਂ ਬਹੁਤ ਸਾਰੇ ਫੈਕਟ ਲੈ ਕੇ ਆਉਂਦੇ ਆ ਕਿ ਅਸਲ ਦੇ ਵਿੱਚ ਮਾਮਲਾ ਕੁਝ ਹੋਰ ਸੀ, ਕਿ ਉਹ ਅਸਲ ਦੇ ਵਿੱਚ ਰਿਸ਼ਵਤ ਲਈ ਨਹੀਂ ਗਈ ਸੀ, ਉਹ ਉਹਨਾਂ ਨੂੰ ਇੱਕ ਪਲੈਨਡ ਤਰੀਕੇ ਦੇ ਨਾਲ ਫਸਾਇਆ ਗਿਆ ਸੀ, ਵਿਜੀਲੈਂਸ ਦੀ ਰੇਡ ਕਰਵਾਈ ਗਈ। ਤਾਂ ਕੀ ਸੀ ਪੂਰਾ ਮਾਮਲਾ? ਮੇਰੇ ਨਾਲ ਖੁਦ ਸੁਖਚਰਨ ਸਿੰਘ ਚੰਨੀ ਹੈਗੇ ਆ, ਜਿਨ੍ਹਾਂ ਨਾਲ ਇਹ ਸਾਰਾ ਕੁਝ ਵਾਪਰਿਆ ਸੀ। ਤਹਿਸੀਲਦਾਰ ਸਾਹਿਬ, ਕੀ ਹੋਇਆ ਸੀ ਉਸ ਦਿਨ, ਵਾਪਰਿਆ ਕੀ ਹੈ? ਵਿਜੀਲੈਂਸ ਕਹਿੰਦਾ ਹੈ ਕਿ 20,000 ਰੁਪਇਆ ਲੈਂਦਿਆਂ ਨੂੰ ਫੜਿਆ, ਹੱਥਾਂ ਨੂੰ ਰੰਗ ਲੱਗਾ ਹੋਇਆ ਸੀ, ਅਸੀਂ ਮੌਕੇ ਤੇ ਅਰੈਸਟ ਕੀਤਾ। ਤੁਸੀਂ ਕਹਿੰਦੇ ਹੋ ਕਿ ਅਜਿਹਾ ਕੁਝ ਨਹੀਂ ਹੋਇਆ। ਇਹ ਜਿਹੜਾ ਪਾੜਾ ਹੈ, ਇਹਦੇ ਵਿਚਾਲੇ ਹੋਇਆ ਕੀ ਸੀ?
ਸਤਿ ਸ਼੍ਰੀ ਅਕਾਲ ਜੀ ਸਰ, ਮੈਂ ਸੁਖਚਰਨ ਸਿੰਘ ਚੰਨੀ ਜੀ, ਉਸ ਸਮੇਂ ਤਹਿਸੀਲਦਾਰ ਤਪਾ ਲੱਗਿਆ ਸੀ। ਮੈਂ Punjab ਰੈਵਨਿਊ ਐਸੋਸੀਏਸ਼ਨ ਦਾ ਪ੍ਰਧਾਨ ਹਾਂ ਤੇ ਮੈਂ ਅੱਜ ਪ੍ਰੈਸ ਦੇ ਰੂਬਰੂ ਹੋ ਰਿਹਾ ਪ੍ਰੈਸ ਕਲੱਬ ਦੇ ਵਿੱਚ। ਜਿਹੜਾ ਮਾਮਲਾ, ਕਿਉਂਕਿ ਇਹਦੇ ਵਿੱਚ ਜਿਹੜੀਆਂ ਬਹੁਤ ਜ਼ਿਆਦਾ ਗੱਲਾਂ ਇਹੋ ਜਿਹੀਆਂ ਹੋਈਆਂ ਸੀ ਜਿਹੜਾ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਸੀ, ਉਸੇ ਤੋਂ ਪਰਦਾ ਹਟਾਉਣ ਲਈ ਅਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ। 27 ਤਰੀਕ ਨੂੰ ਜੀ ਇਹ 2:45 ਵਜੇ ਦੀ ਗੱਲ ਆ, ਵਿਜੀਲੈਂਸ ਵਾਲੇ ਜਿਹੜੇ ਆਏ, ਆਪਦਾ ਭੇਸ ਬਦਲ ਕੇ ਮੇਰੇ ਦਫ਼ਤਰ ਆਏ। ਉਹਨਾਂ ਨੇ ਆਉਣ ਸਾਰ ਮੇਰੇ, ਜਦੋਂ ਮੈਂ ਪੁੱਛਿਆ ਤੁਸੀਂ ਉਹਨਾਂ ਨੇ ਆਪਦੇ ਪਰਨੇ ਬੰਨੇ ਹੋਏ ਸੀ ਜੀ ਤੇ ਨਾ, ਮੂੰਹ ਨਹੀਂ ਕਵਰ ਕੀਤੇ ਹੋਏ ਸੀ।
ਭੇਸ ਕਿਵੇਂ ਬਦਲਿਆ ਹੋਇਆ ਸੀ? ਮੂੰਹ ਕਵਰ ਕੀਤੇ ਹੋਏ ਸੀ?
ਉਹਨਾਂ ਨੇ ਆਪਦੇ ਲੋਈ ਲੂਈ ਲਈ ਵੀ ਸੀ ਤੇ ਆਪਦਾ ਉੱਤੇ ਬੈਗ ਬੂਗ ਪਾਇਆ ਹੋਇਆ ਸੀਗਾ ਤੇ ਉਹਨਾਂ ਦੇ ਹੱਥ ਨੂੰ ਰੰਗ ਲੱਗਿਆ ਹੋਇਆ ਸੀ। ਉਹਨਾਂ ਨੇ ਧੱਕੇ ਨਾਲ ਮੇਰੇ ਨਾਲ ਹੱਥ ਮਿਲਾਇਆ। ਜਿਹੜਾ ਗਗਨਦੀਪ ਬਾਬਾ ਸੀ, ਉਹਨੇ ਮੇਰੇ ਖੱਬੇ ਹੱਥ ਨਾਲ, ਮਤਲਬ ਖੱਬੇ ਨਾਲ ਹੱਥ ਮਿਲਾਇਆ ਤੇ ਜਿਹੜਾ ਗੁਰਪ੍ਰੀਤ ਸੀਗਾ ਥਾਣੇਦਾਰ, ਉਹਨੇ ਮੇਰੇ ਸੱਜੇ ਨਾਲ ਹੱਥ ਲਾਇਆ ਤੇ ਉਹਨਾਂ ਰੰਗ ਲਾ ਕੇ ਬਕਾਇਦਾ ਮੇਰੇ ਨਾਲ ਪੂਰਾ ਧੱਕਾ ਕਰਕੇ ਸਾਡੇ ਕੈਮਰੇ ਬੰਦ ਕਰਾ ਕੇ ਉਹ ਫੇਰ ਇਹਨਾਂ ਨੇ ਉਹ ਕੀਤਾ ਸੀਗਾ।
ਕੈਮਰੇ ਉਸੇ ਟਾਈਮ ਹੀ ਬੰਦ ਕਰਵਾਏ, ਪਹਿਲਾਂ ਬੰਦ?
ਆਉਣ ਸਾਰ ਜਿਹੜਾ ਇੰਸਪੈਕਟਰ ਸੀਗਾ, ਮੈਂ ਉਹਨੂੰ ਪੁੱਛਿਆ ਵੀ ਤੁਸੀਂ ਕੌਣ ਹੋ? ਕਹਿੰਦਾ ਮੈਂ ਇੰਸਪੈਕਟਰ ਹਾਂ, ਪਰ ਉਹਨਾਂ ਨੇ ਮੈਨੂੰ ਕੋਈ ਆਪਦੀ ਆਇਡੈਂਟੀਟੀ ਨਹੀਂ ਦਿਖਾਈ। ਉਹਨਾਂ ਨੇ ਮੈਨੂੰ ਆਉਣ ਸਾਰ ਕਹਿੰਦੇ ਮੈਂ ਦੱਸਦਾ ਤੈਨੂੰ। ਉਹਨਾਂ ਨੇ ਕਿਹਾ ਆਉਣ ਸਾਰ ਸਾਰਾ ਸਾਡੇ ਜਿਹੜਾ ਮੁੰਡਾ ਉੱਥੇ ਮੇਰਾ ਟੈਕਨੀਕਲ ਅਸਿਸਟੈਂਟ ਨੇ, ਕਹਿੰਦਾ ਜੀ ਕੈਮਰੇ ਬੰਦ ਕਰੋ। ਉਹ ਕਹਿੰਦੇ ਸਾਰੇ ਕੈਮਰੇ ਬੰਦ ਆ। ਬਾਈ ਚਾਂਸ ਹੀ ਕੈਮਰੇ ਕਿਤੇ ਪਹਿਲਾਂ ਸੀਗੇ ਬੰਦ ਸੀਗੇ, ਹਾਂਜੀ।
ਪਹਿਲਾਂ ਹੀ ਬੰਦ ਅੱਛਾ, ਤੁਹਾਡੇ ਨਾਲ ਰੌਲਾ ਕੀ ਸੀਗਾ? ਕਿਉਂ ਵਿਜੀਲੈਂਸ ਨੇ ਅਜਿਹਾ ਕੀਤਾ?
ਇਹ ਮੇਰੇ ਨਾਲ ਵਿਜੀਲੈਂਸ ਦਾ ਕੋਈ ਰੌਲਾ ਨਹੀਂ ਸੀਗਾ ਜੀ। ਸਾਡੇ ਉੱਥੇ ਕਈ ਘਟਨਾਵਾਂ ਇਹ ਜਿਹੀਆਂ ਵਾਪਰੀਆਂ ਸੀ। ਮੇਰੇ ਤੋਂ ਪਹਿਲਾਂ ਸਾਡਾ ਜਿਹੜਾ ਰਜਿਸਟਰੀ ਕਲਰਕ ਸੀ ਬੀਨੂ, ਉਹਦੇ ਖਿਲਾਫ ਉੱਥੇ ਇੱਕ ਧਰਨਾ ਲੱਗਿਆ ਸੀਗਾ। ਸਾਡੇ ਜਿਹੜੇ ਉੱਥੇ ਵਕੀਲ ਤੇ ਵਸੀਕਾ ਨਵੀਸ ਸੀਗੇ, ਉਹਨਾਂ ਨੇ ਧਰਨਾ ਲਾਇਆ ਸੀ ਵੀ ਇਹ ਸਾਡੇ ਤੋਂ ਪੈਸੇ ਮੰਗਦਾ, ਵੱਖ-ਵੱਖ ਰਜਿਸਟਰੀਆਂ ਦੇ ਵੱਖ-ਵੱਖ ਪੈਸੇ ਮੰਗਦਾ। ਉਹ ਮੇਰੇ ਕੋਲ ਤੁਹਾਡੇ ਉਹਦੇ ਕਟਿੰਗਸ ਵੀ ਹੈਗੀਆਂ ਅਖਬਾਰਾਂ ਦੀਆਂ, ਉਹ ਮੈਂ ਤੁਹਾਨੂੰ ਦਿਖਾ ਵੀ ਦਊਂਗਾ। ਉਹ ਸਾਰੇ ਜਣੇ ਮਾਨਯੋਗ ਡੀ ਸਾਹਿਬ ਕੋਲੇ ਪੇਸ਼ ਹੋਏ ਸੀ ਲੈ ਕੇ ਵੀ ਸਾਡੇ ਕੋਲ ਵੀਨੂ ਤੇ ਜਿਹੜਾ ਕੰਪਿਊਟਰ ਆਪਰੇਟਰ ਹੈ, ਸਾਡੇ ਤੋਂ ਪੈਸੇ ਮੰਗਦੇ ਆ। ਉਹਨਾਂ ਨੇ ਡੀ ਸਾਹਿਬ ਕੋਲੇ ਪੇਸ਼ ਹੋ ਕੇ ਸ਼ਿਕਾਇਤ ਕੀਤੀ ਸੀ ਤੇ ਇਹਦੇ ਕਰਕੇ ਵੀ ਸਾਡੀ ਤਹਿਸੀਲ ਥੋੜੀ, ਕਿਉਂਕਿ ਉੱਥੇ ਉਹਨਾਂ ਨੇ ਧਰਨਾ ਲਾਇਆ ਸੀਗਾ, ਉਹ ਧਰਨੇ ਨੂੰ ਮੈਂ ਹੀ ਚੁਕਵਾਇਆ ਸੀਗਾ ਤੇ ਇਸ ਕਰਕੇ ਉਸ ਕਰਕੇ ਵੀ ਥੋੜੀ ਹਾਈਲਾਈਟ ਰਹੀ ਸੀ ਸਾਡੀ।
ਉਹਨਾਂ ਨੂੰ ਤੁਸੀਂ ਤਾਂ ਧਰਨਾ ਚੁਕਵਾਇਆ, ਫਿਰ ਇਹਦੇ 'ਚ ਉਹਨਾਂ ਨੂੰ ਕੀ ਇਤਰਾਜ਼ ਹੋ ਗਿਆ ਜਿਹੜਾ ਰਜਿਸਟਰੀ ਕਲਰਕ ਸੀ? ਤੁਹਾਡੇ ਨਾਲ ਤਾਂ ਕੋਈ ਰੌਲਾ ਨਹੀਂ, ਉਹਨਾਂ ਦਾ ਰੌਲਾ ਤਾਂ ਰਜਿਸਟਰੀ ਕਲਰਕਾਂ ਨਾਲ ਹੈ।
ਮੈਂ ਦੱਸਦਾ, ਰਜਿਸਟਰੀ ਕਲਰਕ ਸੀ ਜਿਹੜਾ ਸਾਡਾ, ਉਹਨੇ ਕੀ ਕੀਤਾ ਜੀ, ਸਾਡੇ ਇੱਕ ਨਾਇਬ ਤਹਿਸੀਲਦਾਰ ਸੀਗੇ ਅੰਡਰ ਟ੍ਰੇਨਿੰਗ, ਉਹਨਾਂ ਤੋਂ ਇਹਨੇ ਮਤਲਬ ਸਟੇ ਵਾਲੀਆਂ ਦੋ ਤਿੰਨ ਰਜਿਸਟਰੀਆਂ ਕਰਵਾਤੀਆਂ, ਜਿਹਦੇ ਕਰਕੇ ਉਹਨੂੰ ਮੈਂ ਝਿੜਕਿਆ ਵੀ ਸੀ, ਮੈਂ ਕਿਹਾ ਯਾਰ ਤੂੰ ਆਪਦਾ ਰਿਕਾਰਡ ਦੇਖ ਕੇ ਜਿਹੜਾ ਇਹ ਰਿਪੋਰਟਾਂ ਕਰਿਆ ਕਰ। ਇਹ ਮਾਨਯੋਗ ਡੀ ਸਾਹਿਬ ਦੇ, ਮਾਨਯੋਗ ਐਸਡੀਐਮ ਸਾਹਿਬ ਦੇ ਅਸੀਂ ਧਿਆਨ ਚ ਲਿਆਤਾ ਸੀਗਾ। ਉਦੋਂ ਮੁੜ ਕੇ ਫਿਰ ਇਹਨੂੰ ਇਹ ਛੁੱਟੀ ਨੂੰ ਭੇਜਤਾ ਸੀ ਇਹਨੂੰ। ਉਦੋਂ ਮੁੜ ਕੇ ਅਸੀਂ ਮੁੰਡੇ ਹੋਰ ਲਾਤੇ ਸੀ ਤੇ ਰਜਿਸਟਰੀ ਕਲਰਕ ਇਹ ਸਮਝਦਾ ਸੀ ਵੀ ਜਿਹੜੀ ਇਹ ਕਾਰਵਾਈ ਸਾਰੀ ਕਰਾਈ ਆ, ਇਹ ਤਹਿਸੀਲਦਾਰ ਸਾਹਿਬ ਨੇ ਕਰਾਈ ਵੀ ਇਹ ਮੇਰੀ ਸ਼ਿਕਾਇਤ ਵੀ ਇਹਨਾਂ ਨੇ ਕਰਾਈ ਆ। ਇਸ ਕਰਕੇ ਇਹ ਵਿਜੀਲੈਂਸ ਵਾਲਿਆਂ ਨਾਲ ਤੇ ਉਹ ਮੇਰੇ ਬਲਵਿੰਦਰ ਸਿੰਘ ਕਾਨੂੰਗੋ, ਜਿਹਨੂੰ ਅਸੀਂ ਸਸਪੈਂਡ ਕਰਾਇਆ ਸੀ, ਵੱਖ-ਵੱਖ ਉਹਨੇ ਕੋਈ ਕੰਮ ਨਹੀਂ ਕਰਦਾ ਸੀ, ਉਹਦੇ ਕਰਕੇ ਅਸੀਂ ਉਹਨੂੰ ਸਸਪੈਂਡ ਕਰਾਇਆ ਸੀ। ਉਹ ਵੀ ਇਹ ਸਮਝਦਾ ਸੀ ਵੀ ਮੈਨੂੰ ਤਹਿਸੀਲਦਾਰ ਸਾਹਿਬ ਨੇ ਮਤਲਬ ਗਲਤ ਤਰੀਕੇ ਨਾਲ ਸਸਪੈਂਡ ਕਰਾਇਆ। ਹਾਲਾਂਕਿ ਮੈਂ ਲਿਖਤੀ ਰਿਪੋਰਟ ਕੀਤੀ ਸੀ ਐਸਡੀਐਮ ਸਾਹਿਬ ਨੂੰ, ਡੀ ਸਾਹਿਬ ਨੂੰ, ਜਿਹਦੇ ਕਰਕੇ ਮਾਨਯੋਗ ਡੀ ਸਾਹਿਬ ਨੇ ਉਹਨੂੰ ਸਸਪੈਂਡ ਕੀਤਾ।
ਅੱਛਾ, ਰਜਿਸਟਰੀ ਕਲਰਕ ਦੀ, ਕਾਨੂੰਗੋ ਦੀ ਤੁਹਾਡੇ ਮੁਤਾਬਕ ਇੰਨੀ ਅਪਰੋਚ ਹੋ ਗਈ ਕਿ ਉਹਨਾਂ ਨੇ ਵਿਜੀਲੈਂਸ ਨੂੰ ਲਿਆਂਦਾ, ਵਿਜੀਲੈਂਸ ਨੇ ਇਹ ਸਾਰਾ ਕੁਝ ਜਿਹੜਾ ਇਸ ਤਰੀਕੇ ਦਾ ਜਿਹੜਾ ਹੈ ਉਹ ਰਚਿਆ, ਮਤਲਬ ਇਸ ਢੰਗ ਦੇ ਨਾਲ ਐਂਟਰ ਹੁੰਦੇ ਆ, ਤੁਹਾਨੂੰ ਲੱਗਦਾ ਇੰਨੀ ਅਪਰੋਚ ਉਹਨਾਂ ਦੀ?
ਹਾਂਜੀ, ਉਹ ਤਾਂ ਹੁਣ ਉਹ ਉਸ ਵੀ ਮੰਨਿਆ ਜੀ, ਹਾਂ ਮੇਰੀ ਵਿਜੀਲੈਂਸ ਕਹਿੰਦਾ ਮੇਰੀ ਅਪਰੋਚ ਬਹੁਤ ਹੈਗੀ ਹੈ ਜੀ। ਉਹ ਪੜਤਾਲ 'ਚ ਵੀ ਮੰਨਿਆ ਜੀ ਵੀ ਮੇਰੇ ਲਿੰਕ ਹੈਗੇ ਵਿਜੀਲੈਂਸ 'ਚ। ਉਹ ਆਪਦੀ ਪੜਤਾਲ 'ਚ ਵੀ ਮੰਨਿਆ, ਜਦੋਂ ਇੱਥੋਂ ਦੁਬਾਰੇ ਐਸਐਸਪੀ ਸਾਹਿਬ ਗਏ ਨਾ ਜੀ ਉੱਥੇ ਪੜਤਾਲ ਕਰਨ, ਉਹ ਕਹਿੰਦਾ ਜੀ ਹਾਂ, ਉਹ ਕਹਿੰਦੇ ਵੀ ਤੈਨੂੰ, ਕਿਉਂਕਿ ਇਹਨਾਂ ਨੂੰ ਇੱਕ ਦਿਨ ਪਹਿਲਾਂ ਐਡਵਾਂਸ ਇਹਨਾਂ ਨੂੰ ਪਤਾ ਲੱਗ ਗਿਆ ਸੀ ਇੱਕ ਦਿਨ ਰੇਡ ਦਾ। ਹਾਂਜੀ।
ਅੱਛਾ, ਉਹ ਮਾਮਲਾ ਕੀ ਸੀ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਤੁਸੀਂ ਰਿਸ਼ਵਤ ਲੈ ਰਹੇ ਸੀਗੇ? ਕਿਸ ਮਾਮਲੇ, ਕੋਈ ਰਜਿਸਟਰੀ ਕਰਵਾਈ ਸੀ ਜਾਂ ਕੁਝ ਹੋਰ ਮਾਮਲਾ ਸੀ?
ਹਾਂਜੀ। ਇਹਨਾਂ ਮੈਂ ਕੋਈ ਪੈਸਾ ਨਹੀਂ ਲਿਆ ਸੀਗਾ ਜੀ। 2 ਕਨਾਲ 4 ਮਰਲੇ ਦੀ ਐਗਰੀਕਲਚਰ ਰਜਿਸਟਰੀ ਸੀ, ਜਿਹਦੀ ਫੀਸ ਹੀ ਮਤਲਬ 1200 ਰੁਪਿਆ ਬਣਦੀ ਆ, 600 ਰੁਪਿਆ ਸਰਕਾਰੀ ਫੀਸ, 600 ਰੁਪਿਆ ਇੰਤਕਾਲ ਦੀ ਫੀਸ। ਹਾਂ,
900
ਹਾਂ, 1500 ਹਾਂ, ਮਤਲਬ ਜਿੰਨੀ ਵੀ ਮਤਲਬ ਜਿਹੜੀ ਸਰਕਾਰੀ ਫੀਸ ਉਹਦੀ ਮਤਲਬ 15-1800 ਤੋਂ ਵੱਧ ਨਹੀਂ ਬਣਦੀ। ਉਹ ਚ 20,000 ਰੁਪਇਆ ਨਾ ਤਾਂ ਕੋਈ ਬਲੱਡ ਰਿਲੇਸ਼ਨ 'ਚ ਕੋਈ ਰਜਿਸਟਰੀ ਦੇ ਦਿੰਦਾ ਤੇ ਨਾ ਹੀ ਕੋਈ ਸਾਡੇ ਤਹਿਸੀਲਦਾਰ ਸਾਰੇ ਪੰਜਾਬ 'ਚ ਕੋਈ ਕਹਿੰਦੇ ਲੈਂਦਾ ਜੀ। ਬਲੱਡ ਰਿਲੇਸ਼ਨ ਦੀ ਰਜਿਸਟਰੀ ਹੋਣੀ ਸੀ, ਜਿਹਦੇ 'ਚ ਕੋਈ ਫੀਸ ਨਹੀਂ ਲੱਗਦੀ, ਨਾ ਕੋਈ 'ਚ ਸਟਾਂਪ ਡਿਊਟੀ ਲੱਗਦੀ ਆ, ਨਾ ਉਹ 'ਚ ਕੋਈ ਰਜਿਸਟ੍ਰੇਸ਼ਨ ਫੀਸ ਲੱਗਦੀ। ਹਾਂ।
ਅੱਛਾ, ਫਿਰ ਹੁਣ ਤੁਹਾਡੀ ਜ਼ਮਾਨਤ ਹੋਈ ਹੈ, ਜ਼ਮਾਨਤ ਫਿਰ ਕਿਸ ਬਿਹਾਫ ਤੇ ਹੋਗੀ ਤੇ ਇਸ ਤੋਂ ਅੱਗੇ ਤੁਹਾਡੀ ਹੁਣ ਡਿਮਾਂਡ ਕੀ ਹੈ? ਕਿਉਂ ਮੀਡੀਆ ਤੇ ਤੁਹਾਨੂੰ ਆਉਣਾ ਪਿਆ?
ਸਾਡੀ ਜੀ ਜ਼ਮਾਨਤ ਦਾ ਹੁਣ ਜਿਹੜੇ ਮਾਨਯੋਗ ਜਦੋਂ ਇਹਨਾਂ ਨੇ ਇਹੋ ਜਿਹੇ ਮਤਲਬ ਉੱਥੇ ਐਕਟ ਕੀਤੇ ਵਿਜੀਲੈਂਸ ਵਾਲਿਆਂ ਨੇ, ਤੇ ਮਾਨਯੋਗ ਜੱਜ ਸਾਹਿਬ ਉੱਥੇ ਇਸੇ ਕਰਕੇ ਬੈਠੇ ਹੁੰਦੇ ਆ, ਉਹਨਾਂ ਨੇ ਇਹਨਾਂ ਚੀਜ਼ਾਂ, ਹੁਣ ਮੰਨ ਲਓ ਮੇਰੀ ਗੱਡੀ ਸੀਗੀ ਜੀ, ਮੇਰੀ ਪ੍ਰਾਈਵੇਟ ਗੱਡੀ ਇਹਨਾਂ ਨੇ ਉਹਦੇ ਵਿੱਚ ਕੇਸ ਦੇ ਇਨਵੋਲਵ ਕਰ ਲਈ, ਹਾਲਾਂਕਿ ਸਾਡੇ ਕੋਲ ਦੋ ਸਰਕਾਰੀ ਗੱਡੀਆਂ, ਨਾ ਤਾਂ ਮੈਨੂੰ ਉਹਦੇ ਚ ਵਿੱਚੋਂ ਫੜਿਆ ਸੀਗਾ ਗੱਡੀ ਚੋਂ, ਮੇਰੀ ਪ੍ਰਾਈਵੇਟ ਗੱਡੀ ਚੋਂ, ਨਾ ਉਹਦੇ ਚ ਕੋਈ ਇਹਨਾਂ ਨੂੰ ਪੈਸਾ ਰਿਕਵਰ ਹੋਇਆ ਸੀ, ਨਾ ਕੋਈ ਇਹੋ ਜਿਹਾ ਹੋਰ ਕੋਈ ਉਹ ਜਿਹੜਾ ਮਤਲਬ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਇਹੋ ਜਿਹਾ ਡਾਕੂਮੈਂਟ ਜਾਂ ਕੋਈ ਇਹੋ ਜਿਹੀ ਚੀਜ਼ ਕੋਈ ਬਰਾਮਦ ਹੋਈ ਸੀ ਜਿਹਦੇ 'ਚ ਮੇਰੇ ਤੇ ਕੋਈ ਐਲੀਗੇਸ਼ਨ ਆਉਂਦਾ ਵੀ ਮੈਂ ਉਹ 'ਚ ਕੋਈ ਇਲੀਗਲ ਕੰਮ ਕਰ ਰਿਹਾ। ਤੇ ਇਹਨਾਂ ਨੇ ਮੇਰੀ ਗੱਡੀ ਉਹ ਕਰਤੀ। ਮੇਰੀ ਗੱਡੀ ਜਦੋਂ ਅਸੀਂ ਜੱਜ ਸਾਹਿਬ ਨੂੰ ਦੱਸਿਆ ਵੀ ਮੇਰੀ ਗੱਡੀ ਇਹਨਾਂ ਨੇ ਵੀ ਐਵੇਂ ਇਸ ਕੇਸ ਨਾਲ ਅਟੈਚ ਕਰਤੀ ਜੀ, ਉਹਨਾਂ ਨੇ ਉਹ ਗੱਡੀ ਦੀ ਜ਼ਮਾਨਤ ਦਿੱਤੀ। ਜਦੋਂ ਮੇਰੀ ਵਾਈਫ ਗੱਡੀ, ਮੇਰੀ ਵਾਈਫ ਦੇ ਨਾਲ ਗੱਡੀ ਸੀ, ਪ੍ਰਾਈਵੇਟ ਗੱਡੀ ਸਾਡੀ ਜਿਹੜੀ ਅਸੀਂ ਲੋਨ ਤੇ ਲਈ ਵੀ ਹੈ, ਤੇ ਇਹ ਜਦੋਂ ਉੱਥੇ ਗੱਡੀ ਦਾ ਉਹਨਾਂ ਨੇ ਆਰਡਰ ਕਰਤੇ ਜੱਜ ਸਾਹਿਬ ਨੂੰ, ਜਦੋਂ ਗੱਡੀ ਲੈਣ ਗਏ ਉਹ ਮੇਰੀ ਵਾਈਫ, ਉਹਨਾਂ ਨੂੰ ਇਕੱਲੀ ਗੱਡੀ ਦਿੱਤੀ ਜੀ, ਉਹਨੂੰ ਆਰਸੀ ਵਗੈਰਾ ਨਹੀਂ ਦਿੱਤੀ। ਅਸੀਂ ਦੁਬਾਰੇ ਜਾ ਕੇ ਜੋ ਜੱਜ ਸਾਹਿਬ ਨੂੰ ਦੱਸਿਆ ਵੀ ਜਾਣ ਕੇ ਹਰਾਸ ਕਰ ਰਹੇ ਆ ਜੀ, ਵੀ ਗੱਡੀ ਤਾਂ ਨਾਲ ਹੀ ਆਰਸੀ ਦੇਣੀ ਚਾਹੀਦੀ ਹੈ। ਫਿਰ ਜੱਜ ਸਾਹਿਬ ਨੇ ਦੁਬਾਰੇ ਆਰਡਰ ਕੀਤੇ। ਇਹ ਜੇ ਤੁਸੀਂ ਕਹੋ ਤਾਂ ਮੈਂ ਦੁਬਾਰੇ ਤੁਹਾਨੂੰ ਆਰਡਰ ਦੇ ਵੀ ਦਿੰਦਾ ਮਾਨਯੋਗ ਦਾ।
ਹੁਣ ਕੀ ਡਿਮਾਂਡ ਕਰ ਰਹੇ ਹੋ?
ਹੁਣ ਡਿਮਾਂਡ ਇਹ ਹੈ ਜੀ, ਸਾਨੂੰ ਜਦੋਂ 28 ਤਰੀਕ ਨੂੰ ਮੇਰੀ ਐਸੋਸੀਏਸ਼ਨ ਨੇ ਉੱਥੇ ਧਰਨਾ ਲਾਇਆ ਸੀਗਾ ਵੀ ਇਹ ਬਿਲਕੁਲ ਰੋਂਗ ਹੋਇਆ ਜੀ, ਕਿਉਂਕਿ ਇਹਨਾਂ ਨੇ ਵੀ ਜਾ ਕੇ ਪੜਤਾਲ ਕੀਤੀ, ਹੋਰ ਵੀ ਸਾਰੇ ਉੱਚ ਅਫਸਰਾਂ ਨੇ ਪੜਤਾਲ ਕਰ ਲਈ, ਮਾਨਯੋਗ ਡੀਸੀ ਸਾਹਿਬ ਨੇ ਉਸ ਟਾਈਮ ਹੀ ਰਿਪੋਰਟ ਭੇਜਤੀ ਵੀ ਇਹ ਗਲਤ ਹੋਇਆ ਜੀ, ਇਹ ਬਿਲਕੁਲ ਮੇਰਾ ਅਫਸਰ ਬਿਲਕੁਲ ਇਹਨਾਂ ਨੇ ਨਜਾਇਜ਼ ਤੌਰ ਤੇ ਫੜਿਆ ਵਿਜੀਲੈਂਸ ਨੇ। ਹੁਣ ਸਾਡੀ ਡਿਮਾਂਡ ਇਹ ਹੈ ਜੀ, ਅਸੀਂ ਸਾਨੂੰ ਕਹਿੰਦੇ ਸੀਗੇ ਸਰਕਾਰ ਵੀ ਅਸੀਂ 5 ਦਿਨਾਂ ਦੇ ਵਿੱਚ ਜਿਹੜੀ ਇਨਕੁਆਇਰੀ ਕਰਾ ਕੇ ਇਹ ਅਫਸਰ ਨੂੰ ਇਸ ਕੇਸ ਚੋਂ ਕੱਢ ਦਿਆਂਗੇ ਵੀ ਜੇ ਇਹ ਮਤਲਬ ਉਹ ਹੋਇਆ ਤਾਂ, ਬੇਦੋਸ਼ੀ ਹੋਇਆ ਤਾਂ, ਪਰ ਹਜੇ ਤੱਕ ਕੋਈ ਪੜਤਾਲ ਨਹੀਂ ਹੋਈ। ਮਾਨਯੋਗ ਸੀਐਮ ਸਾਹਿਬ ਨੇ ਪੜਤਾਲ ਲਾਤੀ ਕ੍ਰਿਸ਼ਨ ਕੁਮਾਰ ਜੀ ਕੋਲੇ।
ਮਾਨਯੋਗ, ਇੱਕ ਥੋੜਾ ਜਿਹਾ ਮੈਂ ਕਰੈਕਸ਼ਨ ਚਾਹੁੰਦਾ ਇਹ 'ਚ। ਮਾਨਯੋਗ ਸੀਐਮ ਸਾਹਿਬ ਨੇ, ਮੰਤਰੀ ਸਾਹਿਬ ਨੇ ਜਿਹੜੀ ਲਿਖ ਕੇ ਭੇਜੀ, ਉਹਦੇ ਤੇ ਮਾਰਕ ਕੀਤੀ ਹੈ ਜੀ। ਉਹ ਮਾਰਕ ਕਰਨ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਕੋਲੇ ਪਹੁੰਚੀ ਹੈ। ਉਹ ਤੇ ਮੁੱਖ ਮੰਤਰੀ ਸਾਹਿਬ ਨੇ ਲਿਖ ਵੀ ਦਿੱਤਾ ਵੀ ਇਹਨਾਂ ਦੀ ਇਨਕੁਆਇਰੀ ਹੈ ਜਿਹੜੀ ਉਹ ਆਈਏਐਸ ਕ੍ਰਿਸ਼ਨ ਕੁਮਾਰ ਜੀ ਕੋਲ ਲਾ ਦਿੱਤੀ ਜਾਵੇ, ਪਰ ਉਹਦਾ ਅਫੀਸ਼ੀਅਲ ਲੈਟਰ ਕੋਈ ਜਾਰੀ ਨਹੀਂ ਹੋਇਆ ਅਜੇ ਤੱਕ। ਸਾਨੂੰ ਪਹਿਲਾਂ ਤਾਂ ਇਹੀ ਰੰਜ ਹੈ ਵੀ ਜੇ ਮੁੱਖ ਮੰਤਰੀ ਸਾਹਿਬ ਨੇ ਲਿਖ ਕੇ ਔਰ ਮੁੱਖ ਮੰਤਰੀ ਸਾਹਿਬ ਵੱਲੋਂ ਲਿਖਣ ਦੇ ਬਾਵਜੂਦ ਵੀ ਕੋਈ ਅਫੀਸ਼ੀਅਲ ਹੈ, ਜਿਹੜਾ ਸੀਨੀਅਰ ਅਫੀਸ਼ੀਅਲ ਹੈ, ਉਹ ਇੱਕ ਲੈਟਰ ਨਹੀਂ ਜਾਰੀ ਕਰ ਰਹੇ ਵੀ ਜਿਹੜੀ ਕ੍ਰਿਸ਼ਨ ਕੁਮਾਰ ਜੀ ਕੋਲੇ ਜਾਵੇ, ਜਿਨ੍ਹਾਂ ਨੇ ਇਨਕੁਆਇਰੀ ਕਰਨੀ ਹੈ।
ਤੁਹਾਡੇ ਮੁਤਾਬਕ ਕੌਣ ਕੌਣ ਅੜਿੱਕਾ ਬਣ ਰਿਹਾ ਫਿਰ ਤੁਹਾਡੇ ਮੁਤਾਬਕ?
ਪੜਤਾਲ ਕੀ? ਹਾਂ,
ਜੇ ਤੁਸੀਂ ਕਹਿ ਰਹੇ ਹੋ 5 ਦਿਨ ਕਿਹਾ ਸੀ, ਇਨਕੁਆਇਰੀ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਗਈ, ਉਹਨਾਂ ਨੇ ਸਾਈਨ ਵੀ ਕਰਤੀ ਕਿ ਹਾਂ, ਤੇ ਫਿਰ ਤੁਹਾਨੂੰ ਲੱਗਦਾ ਕੋਈ ਅੜਿੱਕਾ ਬਣ ਰਿਹਾ?
ਸਰ, ਨਹੀਂ, ਹਾਂ, ਸਾਈਨ ਵੀ ਕਰ ਦਿੱਤੇ। ਮਸਲਾ ਇਹੀ ਹੈ ਜੀ, ਇਹ ਤਾਂ ਹੁਣ ਜਿਹੜੇ ਹਾਇਰ ਸੀਨੀਅਰ ਆਫੀਸਰ ਹੀ ਦੱਸ ਸਕਦੇ ਨੇ, ਜਿਹੜੇ ਜਿਨ੍ਹਾਂ ਕੋਲੇ ਗਈ ਹੈ ਫਾਈਲ, ਉਹ ਚੀਫ ਸੈਕਟਰੀ ਸਾਹਿਬ ਦੱਸ ਸਕਦੇ ਨੇ ਜਾਂ ਉਹਨਾਂ ਦੇ ਆਫਿਸ ਦੇ ਬੰਦੇ ਦੱਸ ਸਕਦੇ ਨੇ ਜਾਂ ਐਫਸੀਆਰ ਸਾਹਿਬ ਦੱਸ ਸਕਦੇ ਨੇ।
ਤਾਂ ਸੀਨੀਅਰ ਅਫਸਰ ਹੀ ਦੱਸ ਸਕਦੇ ਸਾਨੂੰ ਤੇ, ਹਾਂ, ਅਸੀਂ ਉਹ ਨਹੀਂ ਕਮੈਂਟ ਕਰ ਜਾਂ ਉਹਨਾਂ ਦੇ ਸਾਡੇ ਅਫਸਰ ਸਾਹਿਬ ਦੱਸਦਾ।
ਦੂਜਾ ਗੱਲ, ਇਕੱਲੀ ਇਹੀ ਗੱਲ ਨਹੀਂ ਹੈਗੀ, ਸਾਡੇ ਮਤਲਬ ਜਿੰਨੇ ਵੀ ਬੰਦੇ ਆ, ਤੁਸੀਂ ਦੇਖੋ ਵੀ ਇੱਕ ਬੰਦਾ ਸਸਪੈਂਡ ਹੋ ਜਾਂਦਾ, ਠੀਕ ਹੈ ਜੀ, ਇੱਕ ਬੰਦਾ ਸਾਡਾ ਨਾਇਬ ਤਹਿਸੀਲਦਾਰ ਸਸਪੈਂਡ ਹੈ, ਉਹਨੂੰ 6 ਮਹੀਨੇ ਹੋ ਗਏ ਆ। ਸਰਕਾਰ ਨੂੰ ਜੇ 6 ਮਹੀਨੇ ਸਸਪੈਂਡ ਰਹਿੰਦਾ ਬੰਦਾ, ਉਹਨੂੰ 50% ਤਨਖਾਹ ਸਰਕਾਰ ਦੇ ਰਹੀ ਹੈ ਬਗੈਰ ਕੰਮ ਤੋਂ, ਹਨਾ।
6 ਮਹੀਨੇ ਤੋਂ ਬਾਅਦ ਉਹਨੂੰ ਫਿਰ 75% ਤਨਖਾਹ ਦਾ ਪਾਰਟ ਦੇਣਾ ਪੈਂਦਾ। ਸਰਕਾਰ ਦਾ ਵੀ ਲਾਸ, ਪਬਲਿਕ ਮਨੀ ਹੈ ਇਹ। ਜੇ ਉਹ 6 ਮਹੀਨੇ ਤੋਂ ਉੱਤੇ ਉਹਨੂੰ ਹੋ ਗਏ, ਤੁਸੀਂ ਕੋਈ ਉਹਦੀ ਇਨਕੁਆਇਰੀ ਨਹੀਂ ਕਰਾ ਸਕੇ, ਉਹਨੂੰ ਕੋਈ ਸਜ਼ਾ ਵੀ ਨਹੀਂ ਹੋਈ ਦੇ ਸਕੇ ਤੁਸੀਂ, ਤੇ ਫਿਰ ਉਹਨੂੰ 75% ਤੁਸੀਂ ਤਨਖਾਹ ਵੀ ਦੇ ਰਹੇ ਹੋ ਘਰੇ ਬੈਠੇ ਨੂੰ, ਤੇ ਇਹਨੂੰ ਚੰਗਾ ਉਹ ਤੋਂ ਕੰਮ ਲਓ ਜਾਂ ਉਹਦੇ ਖਿਲਾਫ ਕਾਰਵਾਈ ਕਰ ਦਿਓ। ਇੱਕ ਪਾਸੇ ਤਾਂ ਲਾਓ ਨਾ ਫਾਈਲ ਨੂੰ। ਮਤਲਬ ਫਾਈਲਾਂ ਡੇਢ ਡੇਢ ਸਾਲ ਤੋਂ, 2-2 ਸਾਲ ਤੋਂ ਪੈਂਡਿੰਗ ਚੱਲੀਆਂ ਆ ਰਹੀਆਂ, ਚਾਰ ਚਾਰ ਇਨਕੁਆਇਰੀਆਂ ਅਫਸਰਾਂ ਦੀਆਂ ਹੋ ਚੁੱਕੀਆਂ, ਉਹਨਾਂ ਨੂੰ ਕਿਸੇ ਸਿਰੇ ਨਹੀਂ ਲਾਇਆ ਜਾ ਰਿਹਾ, ਤੇ ਉਹਨਾਂ ਦੀਆਂ ਪ੍ਰਮੋਸ਼ਨਾਂ ਉਹਦੇ ਕਰਕੇ ਰੁਕੀਆਂ ਪਈਆਂ ਨੇ ਜਿੱਥੇ
ਪਰ ਤੁਹਾਡੇ ਕੇਸ ਨੂੰ ਮੇਰਾ ਖਿਆਲ ਹਲੇ ਡੇਢ ਪੌਣੇ ਕੁ 2 ਮਹੀਨੇ ਹੋਏ ਨੇ।
ਇਹਨਾਂ ਦੇ ਕੇਸ
ਇਹਦਾ ਦੋ
ਹਾਂਜੀ, ਮੇਰੇ ਹਾਂ ਪੌਣੇ
47 ਦਿਨ ਹੋ ਗਏ ਨੇ।
ਦੋ ਹਾਂ, ਪੌਣੇ ਕੁ 2 ਮਹੀਨੇ ਹੋਏ ਨੇ।
47 ਦਿਨ ਹੋ ਗਏ ਜੀ ਹਜੇ ਤੱਕ ਕੋਈ। ਹਾਂ ਹਾਂ ਹਾਂ
ਤੁਹਾਨੂੰ ਨਹੀਂ ਲੱਗਦਾ ਕਿ ਰੂਟੀਨ ਦੇ ਵਿੱਚ ਵੀ ਇਹ ਜਿਹੜੀਆਂ ਇਨਕੁਆਇਰੀਜ਼ ਚੱਲਦੀਆਂ ਹੁੰਦੀਆਂ, ਤੁਸੀਂ ਇਹ ਪ੍ਰੈਸ਼ਰਾਈਜ਼ ਕਿਉਂ ਕਰ ਰਹੇ ਹੋ ਸਰਕਾਰ ਨੂੰ ਕਿ ਮਤਲਬ ਜਲਦੀ ਇਨਕੁਆਇਰੀ ਕਰੋ? ਜਾਂ
ਨਹੀਂ ਜੀ, ਨਹੀਂ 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 ਨਹੀਂ, ਮੈਂ ਦੱਸਦਾ।
ਇਹਨਾਂ ਦੇ ਕੇਸ 'ਚ ਸਰ ਅਸੀਂ ਤਾਂ ਕਰ ਰਹੇ, ਇਹਨਾਂ ਦੇ ਕੇਸ 'ਚ ਅਸੀਂ ਸਰ ਤਾਂ ਕਰ ਰਹੇ ਹਾਂ ਕਿਉਂਕਿ ਅਸੀਂ ਐਸੋਸੀਏਸ਼ਨ ਦੇ ਤੌਰ ਤੇ ਅੱਜ ਤੱਕ ਕਦੇ ਵੀ ਜਿੱਥੇ ਵਿਜੀਲੈਂਸ ਨੇ ਕੋਈ ਸਹੀ ਰੇਡ ਕੀਤਾ ਕਿਸੇ ਤਹਿਸੀਲਦਾਰ ਤੇ, ਨਾਇਬ ਤਹਿਸੀਲਦਾਰ ਤੇ, ਅਸੀਂ ਕਿਤੇ ਵੀ ਉਹ 'ਚ ਇੰਟਰਫੇਅਰ ਨਹੀਂ ਕਰਦੀ ਐਸੋਸੀਏਸ਼ਨ।
ਹਾਂ,
ਜਿੱਥੇ ਸਾਨੂੰ ਪਤਾ ਵੀ ਸਾਡੇ ਬੰਦੇ ਨੇ ਕੋਈ ਗਲਤ ਕੀਤਾ ਜਾਂ ਸਾਡਾ ਬੰਦਾ ਗਲਤ ਹੈ, ਅਸੀਂ ਉਹ 'ਚ ਇੰਟਰਫੇਅਰ ਨਹੀਂ ਕਰਦੇ।
ਇਨਕੁਆਇਰੀ ਕਰਦੇ ਹਾਂ ਜਾ ਕੇ। ਹਾਂ,
ਅਸੀਂ ਆਪ ਵੀ ਤਾਂ ਪਤਾ ਕਰਦੇ ਹਾਂ ਅਸੀਂ।
ਤੁਸੀਂ ਫਿਰ ਜਥੇਬੰਦੀ ਦੇ ਤੌਰ ਤੇ ਦੇਖਦੇ ਹੋ ਕਿ ਇਹ ਗਲਤ ਹੈ ਜਾਂ ਗਲਤ?
ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਹਾਂ, ਗਲਤ ਹੈ ਸਹੀ ਹੈ। ਜੇ ਸਹੀ ਕੀਤਾ, ਅਸੀਂ ਬਿਲਕੁਲ ਨਹੀਂ ਉਹ 'ਚ ਹੈਗੇ ਪੈਂਦੇ। ਸਾਡੇ ਲਾਸਟ ਐਜੀਟੇਸ਼ਨ ਜਿਹੜਾ ਹੋਇਆ ਸੀ, ਉਹ ਸੰਦੀਪ ਕੁਮਾਰ ਜੀ ਵਾਸਤੇ ਹੋਇਆ ਸੀ, ਨਾਇਬ ਤਹਿਸੀਲਦਾਰ ਮਗਰ, ਉਹ ਚੰਨੀ ਸਰਕਾਰ ਵੇਲੇ ਹੋਇਆ ਸੀ।
20 ਦਿਨ ਉਦੋਂ ਸਟ੍ਰਾਈਕ ਰਹੀ,
ਉਦੋਂ ਵੀ ਸਾਡੀ 20 ਦਿਨ ਸਟ੍ਰਾਈਕ ਰਹੀ ਸੀ ਉਦੋਂ। ਉਸ ਤੋਂ ਬਾਅਦ ਉਹਨੂੰ ਜਦੋਂ ਇਨਕੁਆਇਰੀ ਹੋਈ, ਇਨਕੁਆਇਰੀ ਚੋਂ ਡਿਸਚਾਰਜ ਕੀਤਾ ਇਹਨਾਂ ਨੇ, ਸਾਫ਼ ਨਿਕਲਿਆ ਉਹ, ਕਿਉਂਕਿ ਉਹ ਗਲਤ ਹੋਇਆ ਸੀਗਾ।
ਉਹਨੂੰ ਬਿਲਕੁਲ ਬਰੀ ਕੀਤਾ, ਡਿਸਚਾਰਜ ਕੀਤਾ। ਹਾਂ,
ਉਹ ਤੋਂ ਬਾਅਦ ਹੁਣ ਅਸੀਂ ਆਹ ਇਹਨਾਂ ਦੇ ਖਾਤਰ ਕੀਤੀ ਹੈ ਇਹ ਵੀ, ਕਿਉਂਕਿ ਇਹਨਾਂ ਦੀ ਜਿਹੜੀ ਇਹਨਾਂ ਤੇ ਵੀ ਜਿਹੜਾ ਹੈਗਾ ਕੇਸ ਸਾਰਾ, ਉਹ ਸਾਰਾ ਪਲਾਂਟ ਕੀਤਾ ਗਿਆ ਕੇਸ ਹੈ, ਫੇਕ ਕੇਸ।
ਫੇਕ ਆ, ਪੂਰਾ ਪਲਾਂਟ ਕੀਤਾ ਗਿਆ। ਹਾਂ, ਫੇਕ
ਅੱਛਾ, ਉਹਦੇ ਵਿੱਚ ਡਿਮਾਂਡ ਕੀ ਡਿਮਾਂਡ ਹੈ ਕਿ ਇਨਕੁਆਇਰੀ ਜਿਹੜੀ ਹੈ ਉਹ ਫੇਅਰ ਹੋਵੇ ਜਾਂ ਫਿਰ ਜਿਹੜੇ ਲੋਕਾਂ ਦਾ ਤੁਸੀਂ ਨਾਮ ਲਿਆ ਉਹਨਾਂ ਤੇ ਵੀ ਕਾਰਵਾਈ ਕਰਵਾਉਣ ਦੀ ਮੰਗ?
ਉਹਨਾਂ ਤੇ ਵੀ ਕਾਰਵਾਈ।
ਉਹਨਾਂ ਤੱਕ। ਹਾਂ ਬਿਲਕੁਲ, ਇਨਕੁਆਰੀ ਫੇਰ ਹੋਵੇ ਜਿਹਦੇ ਚ ਜਿਹੜੇ ਸਾਡੇ ਬਹੁਤ ਹੀ ਇਮਾਨਦਾਰ ਅਫਸਰ ਆ, ਜਾਣੇ ਜਾਂਦੇ ਆ, ਕ੍ਰਿਸ਼ਨ ਕੁਮਾਰ ਜੀ, ਉਹ ਸਾਨੂੰ ਪਤਾ ਇਸ ਗੱਲ ਦਾ ਵੀ ਇਨਕੁਆਰੀ ਫੇਰ ਕਰਨਗੇ। ਤੇ ਸਾਨੂੰ ਪਤਾ ਜੇ ਮੈਂ ਦੋਸ਼ੀ ਹਾਂ ਤਾਂ ਮੈਂ ਉਹ ਚ ਮੈਨੂੰ ਕੋਈ ਉਹ ਨਹੀਂ, ਮੈਂ ਖਾਲੀ ਤੇ ਵੀ ਅਸੀਂ ਸਾਈਨ ਲੈ ਕੇ ਜੀ, ਮੈਂ ਉਹ ਚ ਦੋਸ਼ੀ ਹੋਇਆ ਤਾਂ ਮੈਨੂੰ ਵੀ ਸਜ਼ਾ ਮਿਲੂਗੀ। ਤੇ ਜਿਹੜੇ ਬੰਦੇ ਉਹ ਦੋਸ਼ੀ ਪਾਏ, ਜਿਨ੍ਹਾਂ ਨੇ ਪੂਰਾ ਸਾਜ਼ਿਸ਼ ਕੀਤੀ ਆ, ਉਹਨਾਂ ਬੰਦਿਆਂ ਤੇ ਜੇ ਕਿਸੇ ਵੀ ਹੋਰ ਡਿਪਾਰਟਮੈਂਟ ਨੇ ਸਾਜ਼ਿਸ਼ ਕੀਤੀ, ਜੇ ਵਿਜੀਲੈਂਸ ਤਾਂ ਵਿਜੀਲੈਂਸ ਵਾਲੇ ਵੀ ਉਹ 'ਚ ਭਾਗੀਦਾਰ ਹੋਣਗੇ।
ਠੀਕ ਠੀਕ ਹੈ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਤਹਿਸੀਲਦਾਰ ਜਿਹੜੇ ਨੇ ਸੁਖਚਰਨ ਸਿੰਘ ਚੰਨੀ, ਉਹ ਇਸ ਵੇਲੇ ਬਰਖਾਸਤ ਚੱਲ ਰਹੇ ਨੇ ਔਰ ਉਹ ਡਿਮਾਂਡ ਕਰ ਰਿਹਾ ਹੈ ਕਿ ਜੇਕਰ ਸਾਡੀ ਇਨਕੁਆਇਰੀ ਹੋਵੇ ਤਾਂ ਉਸ ਇਨਕੁਆਇਰੀ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ ਕਿ ਉਹ ਜਿਹੜੇ ਨੇ ਉਹ ਦੋਸ਼ੀ ਪਾਏ ਜਾਂਦੇ ਆ ਜਾਂ ਨਹੀਂ ਪਾਏ ਜਾਂਦੇ। ਤਾਂ ਉਹ ਕਹਿੰਦੇ ਜੇਕਰ ਮੈਂ ਦੋਸ਼ੀ ਆ ਤਾਂ ਫਿਰ ਸਜ਼ਾ ਮੈਨੂੰ ਮਿਲੇ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਘੱਟੋ ਘੱਟ ਇਨਕੁਆਇਰੀ ਜਿਹੜੀ ਆ ਉਹ ਜਲਦ ਤੋਂ ਜਲਦ ਹੋਣੀ ਚਾਹੀਦੀ ਆ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚੰਡੀਗੜ੍ਹ।